ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਖੀ ਕਲਾਂ ਦੇ ਵਿੱਚ। ਪੱਖੀ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਇੱਕ ਵੈੜ ਵਿਕਾਊ ਆ ਤੇ ਇੱਕ ਅਸਰ ਵੱਛੀ ਵਿਕਾਊ ਆ ਗੱਬਣ ਪੰਜਾਂ ਮਹੀਨੇ ਚਾਰਾਂ ਦੀ। ਸਾਰੀ ਡਿਟੇਲ ਜਾਣਦੇ ਹੋਏ ਮਿਲਦੇ ਆ ਬਾਈ ਨੂੰ, ਆਪਾਂ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਤੁਹਾਨੂੰ ਪਤਾ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਕੀ ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ, ਠੀਕ ਆ ਬਾਈ।
ਠੀਕ ਹੈ ਜੀ, ਵਧੀਆ, ਬਹੁਤ ਵਧੀਆ।
ਅੱਛਾ ਤੁਹਾਨੂੰ ਪਤਾ ਬਾਈ, ਕਿੰਨੇ ਦਿਨ ਹੋ ਗਏ ਸੂਈ ਨੂੰ ਗਾਂ ਨੂੰ
ਇਹਨੂੰ ਬਾਈ ਤੇਰਾਂ ਚੌਦਾਂ ਦਿਨ ਹੋ ਗਏ।
ਤੇ ਕਿੰਨੇ ਦੁੱਧ ਤੇ ਚੱਲਦੀ ਆ ਬਾਈ?
ਗਿਆਰਾਂ ਬਾਰਾਂ।
ਕੰਡੇ ਵਾਲਾ ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ, ਜਿਵੇਂ ਚਾਹ ਹਨਾ ਦੋ ਰੰਗ ਆ।
ਹਾਂ,
ਠੀਕ ਆ ਬਾਈ, ਬੱਚਾ ਇਹਦਾ ਮਗਰ ਬੱਚਾ ਆ ਗਿਆ।
ਬੱਚਾ ਬੱਚਾ
ਠੀਕ ਆ ਬਾਈ, ਸੂਆ ਕਿੰਨਵਾਂ ਹੋ ਗਈ ਬਾਈ? ਦੂਜਾ ਕਿ ਤੀ- ਤੀਜਾ?
ਦੂਜਾ ਬਾਈ, ਨਹੀਂ ਦੂਜਾ ਦੂਜਾ।
ਦੂਜਾ। ਠੀਕ ਆ, ਰੇਟ ਬਾਈ ਇਹਦਾ ਕੀ ਰਹੂਗਾ ਜੀ?
ਰੇਟ ਲੈਣ ਦੇਣ ਵਾਲਾ ਹੀ ਬਾਈ ਪੰਤਾਲੀ ਹਜ਼ਾਰ।
ਲੈਣ ਦੇਣ ਵਾਲਾ ਹੀ ਮਾਣ ਤਾਣ ਇਹਦੇ ਵਿੱਚੋਂ ਕੋਈ
ਹਾਂ, ਕੋਈ ਛੋਟ ਛੱਪਾ ਕਰਦਾ ਹੈ।
ਕੱਢੀ ਬਾਹਰੋਂ ਤੋਰੀ ਮਾੜਾ ਜਿਹਾ ਵੀਰੇ। ਲੈ ਵੀ ਮਿੱਤਰੋ, ਸੂਈ ਸਵਾਈ ਆ, ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ, ਬਾਰਾਂ ਕਿਲੋ ਰੈਡੀ, ਕੰਡੇ ਵਾਲਾ, ਚੋਣ ਚਾਣ ਚੰਗਾ ਲੱਗਾ ਹੋਇਆ, ਸੀਲ ਠੰਡੀ ਆ, ਮਗਰ ਇਹਦੇ ਬੱਚਾ ਵਾ ਵੱਛਾ, ਕ੍ਰੋਸ ਅੰਗ ਦੇ ਵਿੱਚ ਇਹ ਪੈਂਦੀ ਆ ਮਿੱਤਰੋ। ਗਰਮੀ ਦਾ ਗਹਿਣਾ ਵਾ ਚੀਜ਼, ਜਿਹੜੇ ਭਰਾ ਘਰੇ ਦੁੱਧ ਪੀਣ ਨੂੰ ਮੱਝਾਂ ਮੁੱਝਾਂ ਦਾ ਕਈ ਵਾਰੀ ਆਪਣੀਆਂ ਡਰਾਈ ਹੋਈਆਂ ਹੁੰਦੀਆਂ, ਦੁੱਧੋਂ ਹਟੀਆਂ ਹੁੰਦੀਆਂ, ਉਹਨਾਂ ਨੂੰ ਭਰਾਵਾਂ ਦੇ ਲਈ ਇਹ ਦੁੱਧ ਵਧੀਆ ਚੀਜ਼ ਦਾ, ਕਿਉਂਕਿ ਜਿਹੜਾ ਇਹਦਾ ਦੁੱਧ ਹੁੰਦਾ ਉਹ ਫੈਟ ਵਾਲਾ ਮਹੀਆਂ ਵਰਗਾ ਦੁੱਧ ਹੁੰਦਾ, ਕਿਉਂਕਿ ਇਹ ਕ੍ਰੋਸ ਤੇ ਦੋਗਲੇ ਅੰਗ ਦੇ ਵਿੱਚ ਆ ਗਈ। ਤੇ ਇਹਦਾ ਕ੍ਰੋਸ ਆ ਜਿਹੜਾ ਮਿੱਤਰੋ ਰਾਠੀ ਤੇ ਸਾਹੀਵਾਲ ਦੇ ਨਾਲ ਆ, ਤੇ ਰਾਠੀ ਸਾਹੀਵਾਲ ਨਸਲਾਂ ਜਿਹੜੀਆਂ ਦੋਵੇਂ ਪੰਜਾਬ ਦੀਆਂ ਪਸੰਦੀਦੀਆਂ ਨਸਲਾਂ ਵਾ ਮਿੱਤਰੋ। ਅੰਗਾ ਪੈਰਾਂ ਦੀ ਸਾਫ ਸੁਥਰਾ ਕਰੀ ਬੱਚਾ ਚੁੰਗ ਚੱਲਿਆ ਨੂੰ, ਬਰੀਕੀ ਬਰੂਕੀ ਵੱਲੋਂ ਚੰਗੀ ਆ ਮਿੱਤਰੋ ਸਾਰੀ। ਔਰ ਅਡਰ ਦੀ ਕੁਆਲਿਟੀ ਨਜ਼ਦੀਕ ਤੋਂ ਪੁੱਤ ਜ਼ਰੂਰ ਦਿਖਾਈ ਇੱਕ ਵਾਰੀ। ਆ ਦੇਖ ਸਕਦੇ ਆ ਮਿੱਤਰੋ ਇਹਦਾ ਅਡਰ ਤੁਸੀਂ। ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਲਾਡ ਪਿਆਰ ਹੋ ਜਾਊਗਾ ਥੋੜਾ ਤੇ ਬਹੁਤ। ਅੱਛਾ ਵੀ ਦੋ ਨੰਬਰ ਤੇ ਵੱਛੀ ਆ ਜਿਹੜੀ ਬਈ, ਇਹ ਕਿੰਨੇ ਚਿਰ ਦੀ ਗੱਭਣ ਆ ਬਈ?
ਇਹ ਬਾਈ ਪੰਜਵਾਂ ਲੱਗਾ, ਚਾਰਾਂ ਦੀ ਗੱਭਣ।
ਠੀਕ ਆ ਬਾਈ, ਇਹ ਕਿੰਨੇ ਦੀ ਦੇ ਦਿਆਂਗੇ ਬਈ ਆਪਾਂ?
ਇਹ ਬਾਈ ਹਜ਼ਾਰ ਦੀ ਹਾਂ ਨਹੀਂ ਬਸ ਜਸਟ ਤੈਨੂੰ ਇੱਕ ਕਰਾ ਕੇ
ਜਸਟ ਨੂੰ ਹੀ। ਠੀਕ ਆ ਬਾਈ, ਚੈੱਕ ਕਰਵਾ ਕੇ ਦੇਵਾਂਗੇ। ਠੀਕ ਆ ਬਾਈ। ਲੈ ਮਿੱਤਰੋ, ਵੱਛੀ ਆ ਜਿਹੜੀ ਇਹ ਚਾਰਾਂ ਮਹੀਨਿਆਂ ਦੀ ਗੱਭਣ, ਪੰਜਵਾਂ ਲੱਗਾ।
ਚਾਰਾਂ ਮਹੀਨਿਆਂ ਦੀ ਐਨ
ਪੰਜਵਾਂ ਕਿੰਨੀ ਤਰੀਕ ਤੋਂ ਲੱਗਾ, ਕੋਈ ਕਨਫਰਮ ਆ ਕਿ ਨਹੀਂ?
ਆ ਯਾਰ ਮੰਨ ਲਾ ਦਾ ਅੱਜ ਚਾਰ ਪੱਚੀ ਨੂੰ।
ਪੱਚੀ ਤਰੀਕ ਨੂੰ ਲੱਗਾ। ਲੈ ਵੀ ਮਿੱਤਰੋ, ਪੱਚੀ ਤਰੀਕ ਨੂੰ ਪੰਜਵਾਂ ਮਹੀਨਾ ਜਿਹੜਾ ਚਾਲੂ ਹੋ ਗਿਆ, ਪੰਜ ਸੱਤ ਦਿਨ ਜਾਂਦੇ ਪਏ ਆਂਦੇ ਪੰਜਵੇਂ ਮਹੀਨੇ ਦੇ। ਇਹ ਵੈੜ ਤੇ ਇਹ ਗਾਂ ਦੋ ਜਾਨਵਰ ਵਿਕਾਊ ਆ ਪਿੰਡ ਪੱਖੀ ਕਲਾਂ, ਜ਼ਿਲ੍ਹਾ ਫਰੀਦਕੋਟ।